NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਚੰਡੀਗੜ੍ਹ ਰੋਡ ਕੋਹਾੜਾ ਚੌਂਕ ਨੇੜੇ ਨਵੇਂ ਬਣੇ ਸ਼੍ਰੀ ਖਾਟੂ ਸ਼ਿਆਮ ਸਾਲਾਸਰ ਮੰਦਿਰ ਵਿੱਚ ਇਕਾਦਸ਼ੀ ਅਤੇ ਨਵੇਂ ਸਾਲ ਉੱਤੇ ਦੋ ਦਿਨੀ ਸ਼ਿਆਮ ਸੰਕੀਰਤਨ ਦਾ ਆਯੋਜਨ ਕੀਤਾ ਗਿਆ। ਟਰਸਟੀ ਪ੍ਰਦੀਪ ਮਿੱਤਲ, ਸੰਦੀਪ ਅਗਰਵਾਲ, ਐਲ ਆਰ ਮਿੱਤਲ ਅਤੇ ਅਨਿਲ ਮਿੱਤਲ ਦੀ ਪ੍ਰਧਾਨਗੀ ਹੇਠ ਇਹ ਸਮਾਗਮ ਕਰਵਾਇਆ ਗਿਆ। ਸੰਕੀਰਤਨ ਵਿੱਚ ਨਿਤਿਨ ਐਸ ਕਪੂਰ, ਅਨਿਲ ਮਹਿਰਾ, ਪੂਨਮ ਰਾਣਾ, ਕੁਮਾਰ ਵਿਕਾਸ, ਸੁਮੀਤ ਸ਼ਰਮਾ ਅੰਬਾਲਾ ਵਾਲੀਆਂ ਵੱਲੋਂ ਸ਼ਿਆਮ ਬਾਬਾ ਦਾ ਗੁਣਗਾਨ ਕੀਤਾ ਗਿਆ। ਸਭ ਤੋਂ ਪਹਿਲਾਂ ਆਚਾਰੀਆ ਦੀਪਕ ਪਾਂਡੇ, ਪੰਡਿਤ ਸੰਦੀਪ ਕੁਮਾਰ ਮਿਸ਼ਰਾ, ਪੰਡਿਤ ਰਾਜ ਤਿਵਾੜੀ ਅਤੇ ਪੰਡਿਤ ਕੇਸ਼ਵ ਉਪਾਧਿਆਏ ਨੇ ਮੰਤਰਾਂ ਦੇ ਜਾਪ ਨਾਲ ਸ਼ਿਆਮ ਬਾਬਾ ਨੂੰ ਫੁੱਲ ਮਾਲਾਵਾਂ ਭੇਂਟ ਕੀਤੀਆਂ। ਸੰਕੀਰਤਨ ਦੀ ਸ਼ੁਰੂਆਤ ਟਰਸਟ ਮੈਂਬਰਾਂ ਦੁਆਰਾ ਜੋਤ ਜਗਾ ਕੇ ਕੀਤੀ ਗਈ। ਸੰਕੀਰਤਨ ਵਿੱਚ ਜਤਿੰਦਰ ਪਾਟੀਆ, ਪ੍ਰਦੀਪ ਮਿੱਤਲ, ਅਖਿਲ ਗੋਇਲ ਪਰਿਵਾਰ ਦੁਆਰਾ ਬਾਬਾ ਦਾ ਅਲੌਕਿਕ ਸ਼ਿੰਗਾਰ ਕੀਤਾ ਗਿਆ, ਜੋ ਕਿ ਦੇਖਣਯੋਗ ਸੀ। ਸਮੂਹ ਗਾਇਕਾਂ ਦੁਆਰਾ ਗਾਏ ਭਜਨਾਂ ਨੇ ਸ਼ਰਧਾਲੂਆਂ ਨੂੰ ਸ਼ਰਧਾ ਵਿੱਚ ਲੀਨ ਕਰ ਦਿੱਤਾ ਤੇ ਪੂਰਾ ਮਾਹੌਲ ਖਾਟੂ ਦੀ ਭਾਵਨਾ ਨਾਲ ਭਰਿਆ ਹੋਇਆ ਜਾਪਣ ਲੱਗਾ। ਬਾਬਾ ਮੈਨੂੰ ਤੇਰੇ ਤੇ ਭਰੋਸਾ ਹੈ ਆਦਿ ਭਜਨਾਂ ਦੀ ਮਸਤੀ ਵਿੱਚ ਸ਼ਰਧਾਲੂ ਨੱਚ ਉੱਠੇ। ਬਾਬਾ ਸ਼ਿਆਮ ਦੀ ਆਰਤੀ ਤੋਂ ਬਾਅਦ ਪ੍ਰਸ਼ਾਦ ਵੰਡਿਆ ਗਿਆ। ਮੰਦਰ ਟੈਸਟ ਵੱਲੋਂ ਮੰਦਰ ਟਰਸਟ ਵੱਲੋਂ ਨਰ ਸੇਵਾ ਨਰਾਇਣ ਸੇਵਾ ਨੂੰ ਦੇਖਦੇ ਹੋਏ ਥੈਲੇਸੀਮੀਆ ਪੀੜਤ ਬੱਚਿਆਂ ਦੇ ਲਈ ਸਿਹਤ ਸਹਾਇਤਾ ਲਈ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਸੌ ਯੂਨਿਟ ਤੋਂ ਵੱਧ ਖੂਨ ਇਕੱਠਾ ਕੀਤਾ ਗਿਆ। ਨਵੇਂ ਸਾਲ ਤੇ ਸ਼ਿਆਮ ਬਾਬਾ ਦੇ ਦਰਸ਼ਨਾਂ ਵਾਸਤੇ ਲੰਬੀਆਂ ਲੰਬੀਆਂ ਲਾਈਨਾਂ ਦੇਖਣ ਨੂੰ ਮਿਲੀਆਂ। ਇਸ ਮੌਕੇ ਵਿਜੇ ਗੋਇਲ, ਅਭਿਸ਼ੇਕ ਗੁਪਤਾ, ਸੰਜੇ ਅਗਰਵਾਲ, ਹਰੀਸ਼ ਗਰਗ, ਸੰਦੀਪ ਗੋਇਲ, ਅਤੁਲ ਵਾਲੀਆ, ਮਨੀਸ਼ ਬਜ਼ਾਰੀ, ਨਰੇਸ਼ ਅਗਰਵਾਲ, ਜਤਿੰਦਰ ਬਸੋਤਰਾ, ਪਰਮਾਨੰਦ ਅਗਰਵਾਲ, ਐਚ ਐਨ ਸਿੰਗਲ, ਅਸ਼ੋਕ ਗੁਪਤਾ, ਦੀਪਕ ਮਿੱਤਲ, ਸੁਨੀਲ ਗੋਇਲ ਅਤੇ ਚੰਦਰੇਸ਼ ਭਾਰਦਵਾਜ, ਰਾਜ ਗੁਪਤਾ, ਸੁਸ਼ੀਲ ਅਗਰਵਾਲ, ਬਲਰਾਜ ਸ਼ਰਮਾ, ਜਸਵਿੰਦਰ ਤੱਗੜ ਆਦਿ ਹਾਜ਼ਰ ਸਨ।